ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ। ਮਾਡਰਨ ਫੈਸ਼ਨ ਪੇਜ ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਤੇ ਤੁਸੀਂ ਸਾਡੀ ਤਿੰਨ ਸੌ ਵਾਲੀ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਹੈ ਜੀ, ਇੰਨੀ ਕੁ ਜ਼ਿਆਦਾ ਸਾਡੇ ਕੋਲ ਸੇਲ, ਬੰਪਰ ਸੇਲ ਹੋਈ ਹੈ ਜੀ। ਤੇ ਉਸ ਤੋਂ ਅਸੀਂ ਡਿਜ਼ਾਈਨ ਬਿਲਕੁਲ ਨਿਊ ਲੈ ਕੇ ਆਏ ਹਾਂ। ਕੁਝ ਕੁ ਰੀਸਟਾਕ ਵੀ ਕੀਤੇ ਹੈ ਜੀ ਤੇ ਕੁਝ ਕੁ ਡਿਜ਼ਾਈਨ ਆਏ ਨਵੇਂ। ਹੁਣ ਤੁਸੀਂ ਡਿਜ਼ਾਈਨ ਚੈੱਕ ਕਰੀ ਚੱਲੋ, ਸਾਰੇ ਸੋਲੋ ਸੋਲੋ ਡਿਜ਼ਾਈਨ ਹੈ ਜੀ। ਸੂਟ ਜਿੰਨੇ ਕਹੋਗੇ ਓਨੇ ਓਨੇ ਦੇ ਦਾਂਗੇ ਜੀ। ਲਓ ਜੀ, ਡਿਜ਼ਾਈਨਿੰਗ ਚੈੱਕ ਕਰੀ ਚਲੋ, ਸਕਰੀਨਸ਼ਾਟ ਲਈ ਚਲੋ। ਪਿਓਰ ਕਾਟਨ ਦਾ ਜੀ, ਤਿੰਨ ਸੌ ਰੁਪਏ ਦਾ ਸੂਟ, ਸੌ ਪਰਸੈਂਟ ਕਾਟਨ ਰਹਿਣ ਵਾਲੀ ਜੀ, ਕੋਈ ਮਿਕਸਿੰਗ ਨਹੀਂ ਹੈਗੀ, ਸਭ ਤੋਂ ਵੱਡੀ ਗੱਲ ਜੀ। ਲਓ ਜੀ, ਆਹ ਕਲਰ ਦੇ ਸਾਰੇ। ਤੇ ਜੇ ਤੁਸੀਂ ਮਿਕਸਿੰਗ ਤੋਂ ਵੱਧ ਤੋਂ ਵੱਧ ਮੈਚਿੰਗ ਲੈਣੀ ਹੈ ਜੀ, ਉਹ ਸੀਗੀ ਆਲ ਓਵਰ, ਇਹ ਤੋਂ ਬਾਅਦ ਆਈ ਹੈ ਮੈਚਿੰਗ। ਮੈਚਿੰਗ ਇਹਦੀ ਸ਼ਰਟ ਰਹਿਣ ਵਾਲੀ ਸੌ ਪਰਸੈਂਟ ਕਾਟਨ ਤੇ ਬਾਟਮ ਰਹੂਗੀ ਇਹਦੀ ਪੀਸੀ ਦੀ ਜੀ। ਸ਼ਰਟ ਸੌ ਪਰਸੈਂਟ ਕਾਟਨ ਹੈ ਜੀ ਤੇ ਡੋਟਸ ਵਾਲੀ ਦੀ ਪੀਸੀ ਦੀ ਬਾਟਮ ਰਹੂਗੀ, ਕਾਟਨ ਹੀ ਰਹੂਗੀ। ਤੇ ਆਹ ਡਿਜ਼ਾਈਨ ਹੈ ਜੀ ਇਹਦੇ, ਇਹ ਵੀ ਤਿੰਨ ਸੌ ਰੁਪਏ ਦੀ ਰੇਂਜ 'ਚ ਹੀ ਹੈ ਜੀ। ਤੇ ਇਦਾਂ ਦੇ ਆਰਟੀਕਲ ਲੈਣ ਲਈ ਜਰੂਰ ਵਿਜ਼ਿਟ ਕਰੋ ਜੀ ਮਾਡਰਨ ਫੈਸ਼ਨ ਮੌੜ ਮੰਡੀ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ। Modern fashion page ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਤੇ ਤੁਸੀਂ ਸਾਡੀ ਤਿੰਨ ਸੌ ਵਾਲੀ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਹੈ ਜੀ, ਇੰਨੀ ਕੁ ਜ਼ਿਆਦਾ ਸਾਡੇ ਕੋਲ ਸੇਲ, ਬੰਪਰ ਸੇਲ ਹੋਈ ਹੈ ਜੀ। ਤੇ ਉਸ ਤੋਂ ਅਸੀਂ ਡਿਜ਼ਾਈਨ ਬਿਲਕੁਲ ਨਿਊ ਲੈ ਕੇ ਆਏ ਹਾਂ। ਕੁਝ ਕੁ ਰੀਸਟਾਕ ਵੀ ਕੀਤੇ ਹੈ ਜੀ ਤੇ ਕੁਝ ਕੁ ਡਿਜ਼ਾਈਨ ਆਏ ਨਵੇਂ। ਹੁਣ ਤੁਸੀਂ ਡਿਜ਼ਾਈਨ ਚੈੱਕ ਕਰੀ ਚੱਲੋ, ਸਾਰੇ ਸੋਲੋ ਸੋਲੋ ਡਿਜ਼ਾਈਨ ਹੈ ਜੀ। ਸੂਟ ਜਿੰਨੇ ਕਹੋਗੇ ਓਨੇ ਓਨੇ ਦੇ ਦਾਂਗੇ ਜੀ। ਲਓ ਜੀ, ਡਿਜ਼ਾਈਨਿੰਗ ਚੈੱਕ ਕਰੀ ਚਲੋ, ਸਕਰੀਨਸ਼ਾਟ ਲਈ ਚਲੋ। ਪਿਓਰ ਕਾਟਨ ਦਾ ਜੀ, ਤਿੰਨ ਸੌ ਰੁਪਏ ਦਾ ਸੂਟ, ਸੌ ਪਰਸੈਂਟ ਕਾਟਨ ਰਹਿਣ ਵਾਲੀ ਜੀ, ਕੋਈ ਮਿਕਸਿੰਗ ਨਹੀਂ ਹੈਗੀ, ਸਭ ਤੋਂ ਵੱਡੀ ਗੱਲ ਜੀ। ਲਓ ਜੀ, ਆਹ ਕਲਰ ਦੇ ਸਾਰੇ। ਤੇ ਜੇ ਤੁਸੀਂ ਮਿਕਸਿੰਗ ਤੋਂ ਵੱਧ ਤੋਂ ਵੱਧ ਮੈਚਿੰਗ ਲੈਣੀ ਹੈ ਜੀ, ਉਹ ਸੀਗੀ ਆਲ ਓਵਰ, ਇਹ ਤੋਂ ਬਾਅਦ ਆਈ ਹੈ ਮੈਚਿੰਗ। ਮੈਚਿੰਗ ਇਹਦੀ ਸ਼ਰਟ ਰਹਿਣ ਵਾਲੀ ਸੌ ਪਰਸੈਂਟ ਕਾਟਨ ਤੇ ਬਾਟਮ ਰਹੂਗੀ ਇਹਦੀ ਪੀਸੀ ਦੀ ਜੀ। ਸ਼ਰਟ ਸੌ ਪਰਸੈਂਟ ਕਾਟਨ ਹੈ ਜੀ ਤੇ ਡੋਟਸ ਵਾਲੀ ਦੀ ਪੀਸੀ ਦੀ ਬਾਟਮ ਰਹੂਗੀ, ਕਾਟਨ ਹੀ ਰਹੂਗੀ। ਤੇ ਆਹ ਡਿਜ਼ਾਈਨ ਹੈ ਜੀ ਇਹਦੇ, ਇਹ ਵੀ ਤਿੰਨ ਸੌ ਰੁਪਏ ਦੀ ਰੇਂਜ 'ਚ ਹੀ ਹੈ ਜੀ। ਤੇ ਇਦਾਂ ਦੇ ਆਰਟੀਕਲ ਲੈਣ ਲਈ ਜਰੂਰ ਵਿਜ਼ਿਟ ਕਰੋ ਜੀ ਮਾਡਰਨ ਫੈਸ਼ਨ ਮੌੜ ਮੰਡੀ ਜੀ।